ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਬਰਸੀ ਮੌਕੇ malerkotla ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮਹੰਤ ਸਵਰੂਪ ਭਾਰਤੀ ਨੇ ਦੱਸਿਆ ਕਿ ਲਾਲਾ ਜੀ ਦੀ ਸਮਾਜ ਪ੍ਰਤੀ ਦੇਣ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਅੱਜ ਉਹਨਾਂ ਦੀ ਬਰਸੀ ਦੇ ਮੌਕੇ ਇਹ ਲੰਗਰ ਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
ਜਿਹੜਾ ਇਹ ਲੰਗਰ ਲਾਇਆ ਗਿਆ, ਇਹ ਲਾਲਾ ਜਗਤ ਨਾਰਾਇਣ ਸ਼ਹੀਦੀ ਦਿਵਸ ਦੇ ਮੌਕੇ ਤੇ ਲਾਇਆ ਗਿਆ। ਜਿਹੜਾ ਮਹੀਨਾ ਪੂਰਾ ਇਹ ਲਾਲਾ ਜਗਤ ਨਾਰਾਇਣ ਜੀ ਦੇ ਸ਼ਹੀਦੀ ਉੱਤੇ ਖੂਨਦਾਨ ਕੈਂਪ, ਬੂਟੇ, ਬ੍ਰਿਕਸ਼, ਲੰਗਰ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਲਾਲਾ ਜਗਤ ਨਾਰਾਇਣ ਨੇ ਬੜੀ ਸੇਵਾ ਕੀਤੀ, ਮਾਨਵਤਾ ਦੀ ਸੇਵਾ ਕੀਤੀ। ਉਹਨਾਂ ਦਾ ਇੱਕ ਹੀ ਉਦੇਸ਼ ਸੀ ਕਿ ਨਰ ਸੇਵਾ ਨਰਾਇਣ ਸੇਵਾ। ਮੈਨੂੰ ਵੀ ਜਿਹੜੀ ਸੇਵਾ ਕਰਨ ਦਾ ਮੌਕਾ ਮਿਲਿਆ, ਪ੍ਰੇਰਨਾ ਮਿਲੀ, ਉਹ ਲਾਲਾ ਜਗਤ ਨਾਰਾਇਣ ਤੇ ਪੰਡਤ ਅਮਰਨਾਥ ਤੋਂ ਮਿਲੀ। ਲਾਲਾ ਜੀ ਇੱਕ ਅਮਰ ਸ਼ਹੀਦ ਸੀ। ਅੱਜ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਜਿਹੜਾ ਅੱਜ ਦਾ ਇਹ ਲੰਗਰ ਆ, ਲਾਲਾ ਜਗਤ ਨਾਰਾਇਣ ਜੀ ਸ- ਸਮਰਪਿਤ ਆ। ਕਿਉਂ ਜਿਹੜੀ ਲੇਬਰ ਆ, ਇਹ ਕਈ ਦਿਨਾਂ ਤੋਂ ਵਿਹਲੀ ਬੈਠੀ ਆ, ਇਹਨਾਂ ਰੋਟੀ ਖਾਣ ਦੇ ਲਾਲਚ 'ਚ ਅਸੀਂ ਇਸ ਕਰਕੇ ਇਹਨਾਂ ਵਾਸਤੇ ਸੁਬਾਹ ਦਾ ਨਾਸ਼ਤਾ, ਦੁਪਹਿਰ ਨੂੰ ਹਨੂੰਮਾਨ ਮੰਦਿਰ 'ਚ ਲੰਗਰ ਲਾ ਰਿਹਾ। ਜੈ ਸ਼੍ਰੀ ਰਾਮ।